ਗਵਰਨਰ ਸਾਹਿਬ ਸਰਕਾਰ ਬਣ ਗਏ ਕੱਲ, ਲੇਕਿਨ ਮੁੜੇ ਸੁੱਚੇ ਮੂੰਹ, ਕਿਵੇਂ ਲਵਾਂ ਜੀ ਇਸ ਚੀਜ਼ ਨੂੰ?
ਮੈਨੂੰ ਲੱਗਦਾ ਗਵਰਨਰ ਸਾਹਿਬ ਕਾਫੀ ਦੇਰ ਬਾਅਦ ਲਾਈਮਲਾਈਟ 'ਚ ਆਏ ਨੇ। ਕਾਫੀ ਲੰਮਾ ਸਮਾਂ ਪਹਿਲਾਂ ਤਾਂ ਇੱਕ ਕਸ਼ਮਕਸ਼ੀ ਚੱਲ ਰਹੀ ਸੀ ਚੀਫ ਮਿਨਿਸਟਰ ਤੇ ਗਵਰਨਰ ਸਾਹਿਬ 'ਚ, ਜਦੋਂ ਉਹ ਬਿੱਲ ਪੈਂਡਿੰਗ ਪਏ ਸੀ, ਕਦੇ ਉਹ ਬਾਰਡਰ ਏਰੀਏ ਦੇ ਜ਼ਿਲ੍ਹਿਆਂ ਦੇ ਵਿੱਚ ਜਾਂਦੇ ਸੀ ਵਿਜ਼ਿਟ ਕਰਨ ਦੇ ਲਈ ਕਿ ਮੈਂ ਡਰੱਗ ਦਾ, ਨਸ਼ੇ ਦੇ ਮਾਮਲੇ ਦੇ ਵਿੱਚ ਇੱਕ ਡਾਇਰੈਕਟ ਕੰਪੇਨ ਨੂੰ ਸੁਪਰਵਾਈਜ਼ ਕਰੂੰਗਾ, ਸਾਰੇ ਅਫਸਰਾਂ ਨੂੰ, ਡੀਜੀਪੀ ਨੂੰ ਨਾਲ ਲੈ ਕੇ, ਚੀਫ ਸੈਕਟਰੀ ਨੂੰ ਨਾਲ ਲੈ ਕੇ। ਫਿਰ ਹੌਲੀ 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 ਇਹ ਮਾਮਲਾ ਥੋੜਾ ਜਿਹਾ ਮੱਧਮ ਪੈ ਗਿਆ ਕਿਸੇ ਨਾ ਕਿਸੇ ਰੂਪ ਵਿੱਚ। ਔਰ ਇਹੀ ਗਵਰਨਰ ਸਾਹਿਬ ਇੱਕ ਵਾਰ ਹੋਮ ਮਿਨਿਸਟਰ ਨੂੰ ਮਿਲਣ ਵੀ ਗਏ ਸੀ, ਉਦੋਂ ਅੰਦਾਜ਼ੇ ਬੜੇ ਸੀ ਵੀ ਅਸਤੀਫਾ ਦੇ ਆਏ ਨੇ ਤੇ ਸ਼ਾਇਦ ਇਹ ਪਾਸ ਹੋ ਜੂ, ਨਹੀਂ ਆ ਜੂ, ਤੇ ਉਹੀ ਪੁਰਾਣੀ ਤਨਖਾਹ ਤੇ ਗਵਰਨਰ ਸਾਹਿਬ ਕੰਮ ਕਰਨ ਲੱਗ ਗਏ। ਨਾ ਗਏ ਨੇ, ਨਾ ਉਹਨਾਂ ਨੇ ਕੁਝ ਪੁੱਛਿਆ ਅੱਗੇ ਕੀ ਗੱਲ ਹੈ, ਕੀ ਬਾਤ ਹੈ, ਨਾ ਅੱਗੇ ਕੋਈ ਗੱਲ ਹੋਈ। ਹੁਣ ਇਹ ਜਿਹੜੀ ਤਾਜ਼ੀ ਘਟਨਾ ਹੋਈ ਹੈ, ਔਰ ਇੰਟਰਸਟਿੰਗ ਗੱਲ ਇਹ ਵੀ ਹੈ ਕਿ ਉਹ ਜਿਹੜੇ ਐਲੀਗੇਸ਼ਨ ਲਗਾ ਰਹੇ ਨੇ ਸ਼ਿਵ ਸੈਨਾ ਦੇ ਆਗੂ, ਉਹ ਜਿਹੜੇ ਕਮਿਸ਼ਨਰ ਤੇ ਐਲੀਗੇਸ਼ਨ ਲਗਾ ਰਹੇ ਨੇ, ਪੁਲਿਸ ਕਮਿਸ਼ਨਰ ਤੇ, ਤੇ ਉਹਨਾਂ ਦਾ ਵੀ ਗਵਰਨਰ ਸਾਹਿਬ ਨਾਲ ਵਾਹ ਰਿਹਾ। ਤੇ ਚੰਡੀਗੜ੍ਹ ਦੇ ਵਿੱਚੋਂ ਗਵਰਨਰ ਸਾਹਿਬ ਨੇ ਹੀ ਇੱਕ ਕਿਸਮ ਦਾ ਚਾਰਜ ਸ਼ੀਟ ਐਂਗਲ ਦਾ ਦਿਖਾ ਕੇ ਕਿ ਆਹ ਦੋਸ਼ ਨੇ ਤੇ ਇਹਨਾਂ ਨੂੰ ਮੈਂ ਵਾਪਸ ਭੇਜ ਰਿਹਾ, ਡੈਪੂਟੇਸ਼ਨ ਤੋਂ ਵਾਪਸ ਭੇਜਤਾ ਸੀ। ਉਦੋਂ ਵੀ ਪੰਜਾਬ ਗਵਰਨਮੈਂਟ ਨੂੰ ਨਹੀਂ ਸੀ ਉਸ ਲੈਵਲ ਤੇ ਪੁੱਛਿਆ ਗਿਆ, ਕਹਿੰਦੇ ਸੀ ਪੰਜਾਬ ਗਵਰਨਮੈਂਟ ਨੇ ਆਬਜੈਕਟ ਕੀਤਾ ਸੀਗਾ ਕਿ ਸਾਡੀ ਰਾਏ ਤੋਂ ਬਿਨਾਂ ਤੁਸੀਂ ਕਰਤਾ, ਉਹ ਕਹਿੰਦੇ ਸੀ ਤੁਹਾਨੂੰ ਦੱਸਤਾ ਸੀ, ਉਦੋਂ ਵੀ ਵਿਵਾਦ ਇਹ ਸਾਰਾ ਕੁਝ ਰਿਹਾ।
ਮੇਰੇ ਖਿਆਲ ਗਵਰਨਰ ਸਾਹਿਬ ਨੇ ਸੀਬੀਆਈ ਨੂੰ ਜਾਂਚ ਵੀ ਦਿੱਤੀ ਹੋਈ ਹੈ ਔਰ ਸੀਬੀਆਈ ਜਾਂਚ ਵੀ ਕਰ ਰਹੀ ਕੁਲਦੀਪ ਸਿੰਘ ਚਾਹਲ ਦੀ।
ਹੁਣ ਉਹ ਮੁੜ ਕੇ ਨਹੀਂ ਪਤਾ ਲੱਗਿਆ ਉਹ ਜਾਂਚ ਕਿੱਥੇ ਕਰ ਰਹੀ ਹੈ, ਕੀ ਕਰ ਰਹੀ ਹੈ, ਠੱਪ ਹੋ ਗਈ ਜਾਂ ਅੱਗੇ ਵਧੀ ਹੈ। ਫਿਰ ਤਾਂ ਕੁਛ ਨਾ ਕੁਛ ਕਰਦੀ ਸੀਬੀਆਈ, ਘੱਟੋ ਘੱਟ ਉਹਨਾਂ ਦੀ ਕੋਈ ਇੰਟਰੋਗੇਸ਼ਨ, ਕੋਈ ਗੱਲ, ਕੋਈ ਪੁੱਛ ਦੱਸ, ਜਾਂ ਕਿਤੇ ਮੈਨੇਜ ਤਾਂ ਨਹੀਂ ਹੋ ਗਿਆ ਮਾਮਲਾ, ਇੱਕ ਵਾਰ ਰੌਲਾ ਰੂਲਾ ਜਿਹਾ ਪੈ ਕੇ ਮੁੜ ਕੇ ਠੱਪ ਹੀ ਹੋ ਗਿਆ ਹੋਵੇ। ਕਦੇ ਗਵਰਨਰ ਸਾਹਿਬ ਨੇ ਵੀ ਉਹਦਾ ਨੋਟਿਸ ਨਹੀਂ ਲਿਆ। ਜਦੋਂ ਉਹਨਾਂ ਨੇ ਆਪ ਕੋਈ ਗੱਲ ਕੀਤੀ ਹੋਵੇ, ਆਪ ਡਾਇਰੈਕਸ਼ਨ ਭੇਜੀ ਹੋਈ ਹੋਵੇ, ਜੇ ਉਹਦੇ ਤੇ ਵੀ ਟਾਈਮ ਬਾਉਂਡ ਕੋਈ ਗੱਲ ਨਹੀਂ ਹੋ ਰਹੀ, ਤਾਂ ਇਹਦਾ ਮਤਲਬ ਤਾਂ ਫਿਰ ਅਥਾਰਟੀ ਚੈਲੰਜ ਹੋ ਰਹੀ ਹੈ ਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਸੀਬੀਆਈ ਨੂੰ ਦੇਤਾ ਕੇਸ ਉੱਥੇ ਚੰਡੀਗੜ੍ਹ ਦੇ ਰੂਪ ਦੇ ਵਿੱਚ, ਪੰਜਾਬ 'ਚ ਸੀਬੀਆਈ ਇੰਪਲੀਮੈਂਟ ਨਹੀਂ ਅਜੇ, ਉਹ ਪੰਜਾਬ 'ਚ ਬੈਠੇ ਨੇ। ਕੀ ਪੰਜਾਬ ਦੇ ਅਫਸਰ ਨਾਲ ਸੀਬੀਆਈ ਉਵੇਂ ਕਰ ਸਕਦੀ ਹੈ, ਜਾਂ ਕੀ ਚੰਡੀਗੜ੍ਹ ਦੇ ਵਿੱਚ ਜੇ ਕੋਈ ਕ੍ਰਾਈਮ ਹੋਇਆ ਤਾਂ ਕਰ ਸਕਦੀ ਹੈ? ਇਹ ਵੀ ਅਜੇ ਮਾਮਲੇ ਤੁਰੇ ਫਿਰਦੇ ਨੇ, ਇਹ ਹੱਲ ਹੋਏ ਨਹੀਂ ਹੈ ਉਸ ਪੱਧਰ ਦੇ ਉੱਤੇ। ਇਸ ਮਾਮਲੇ ਦੇ ਵਿੱਚ ਕਦੇ ਚਰਚਾ ਨਹੀਂ ਹੋਈ, ਮਤਲਬ ਸਾਹਮਣੇ ਨਹੀਂ ਆਈਆਂ ਚੀਜ਼ਾਂ।
ਸੀਬੀਆਈ ਨੇ ਸਰਦਾਰ ਹਮੀਰ ਸਿੰਘ ਜੀ ਸੱਦਿਆ ਸੀ ਕੁਲਦੀਪ ਸਿੰਘ ਚਾਹਲ ਨੂੰ, ਇੱਕ ਅੱਧ ਵਾਰੀ ਤਾਂ ਜਿਹੜਾ ਉਹ ਜਨਤਕ ਹੋਇਆ, ਅਦਰਵਾਈਜ਼ ਕਿੰਨੀ ਵਾਰੀ ਬੁਲਾਇਆ ਇਹਦਾ ਕੋਈ ਪਤਾ ਨਹੀਂ, ਪਰ ਗੱਲ ਕੋਈ ਬਾਅਦ ਚ ਨਿਕਲੀ ਨਹੀਂ। ਤੁਹਾਡੀ ਠੀਕ ਗੱਲ ਆ।
ਗੱਲ ਇਹ ਨਹੀਂ ਨਿਕਲੀ ਨਾ ਉਹ ਕ੍ਰਾਈਮ ਕੀ ਹੈ, ਕਿਹੜੇ ਗੱਲਾਂ ਕਰਕੇ ਕਿਹਾ ਗਿਆ ਸੀ। ਆਹ ਚੀਜ਼ਾਂ ਨੇ ਅਸਲ ਦੇ ਵਿੱਚ, ਇਹ ਚੀਜ਼ਾਂ ਸਾਹਮਣੇ ਆਈ ਜਾਂਦੀਆਂ ਨੇ। ਨਾਰਮਲੀ ਸੀਬੀਆਈ ਵੀ ਜਿੰਨੇ ਕੇਸ ਟਰੇਸ ਕਰਦੀ ਹੈ, ਉਹ ਵੀ ਲੀਕੇਜ ਉੱਥੋਂ ਵੀ ਹੁੰਦੀ ਹੈ, ਮੀਡੀਆ ਨੂੰ ਚਲੀਆਂ ਜਾਂਦੀਆਂ ਨੇ ਗੱਲਾਂ, ਐਸੀ ਗੱਲ ਨਹੀਂ ਕਿ ਨਹੀਂ ਜਾਂਦੀਆਂ। ਬਾਕੀ ਵੀ ਤਾਂ ਸੀਬੀਆਈ ਦੇ ਰੋਜ਼ ਕੇਸ ਸਾਹਮਣੇ ਆਉਂਦੇ ਨੇ ਲੋਕਾਂ ਸਾਹਮਣੇ, ਜਿਨ੍ਹਾਂ ਦੀ ਉਹ ਜਾਂਚ ਕਰਦੀ ਹੈ, ਕੇਜਰੀਵਾਲ ਦੀ ਕਰਦੀ ਹੈ, ਹੋਰਾਂ ਲੋਕਾਂ ਦੀ ਕਰਦੀ ਹੈ, ਜਿਨ੍ਹਾਂ ਦੀ ਵੀ ਕਰਦੀ ਹੈ। ਪਰ ਇਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਅੰਡਰਹੈਂਡ ਕੋਈ ਗੱਲ ਹੋ ਗਈ, ਕੀ ਹੋ ਗਿਆ। ਦੂਜੀ ਗੱਲ, ਗਵਰਨਰ ਸਾਹਿਬ ਉੱਥੇ ਜਾਂਦੇ ਨੇ, ਫੇਰ ਉਸੇ ਪੁਲਿਸ ਅਫਸਰ ਤੇ ਉਹ ਐਲੀਗੇਸ਼ਨ ਲਾ ਰਹੇ ਜਿਹੜੇ ਵਿਰੋਧੀ ਨੇ, ਤਾਂ ਫਿਰ ਕੀ ਪੁੱਛਣਗੇ, ਕੀ ਕਹਿਣਗੇ ਕਿਸੇ ਨੂੰ ਵੀ ਕੀ ਕਰੋ? ਕੁਛ ਉਹਨਾਂ ਨੇ ਬਿਆਨ ਤਾਂ ਦਿੱਤਾ ਨਹੀਂ ਅਜੇ, ਇਹ ਤਾਂ ਓਪਨ ਬਿਆਨ ਹੀ ਹੈ। ਗਵਰਨਰ ਸਾਹਿਬ ਨੂੰ ਤਾਂ ਮਿਲ ਕੇ ਕਿਸੇ ਨੇ ਨਹੀਂ ਬਿਆਨ ਦਿੱਤਾ ਫਿਲਹਾਲ ਇਹ ਸਾਰੇ ਮਾਮਲੇ ਦੇ ਵਿੱਚ। ਔਰ ਤੀਜੀ ਗੱਲ ਇਹ ਹੈ ਕਿ ਜਦੋਂ ਇੱਕ ਪਾਪੂਲਰ ਗਵਰਨਮੈਂਟ ਹੁੰਦੀ ਹੈ, ਚੁਣੀ ਹੋਈ ਗਵਰਨਮੈਂਟ ਲੋਕਾਂ ਦੀ ਹੁੰਦੀ ਹੈ, ਤਾਂ ਕੋਈ ਵੀ ਗਵਰਨਰ ਜੇ ਓਵਰ ਐਕਟਿਵ ਹੁੰਦਾ ਹੈ, ਮਤਲਬ ਲੋੜ ਨਾਲੋਂ ਜ਼ਿਆਦਾ, ਕਿ ਮੈਂ ਹੁਣ ਪ੍ਰੈਕਟੀਕਲੀ ਵੀ ਜਾ ਕੇ ਦੇਖਦਾ, ਗਵਰਨਰ ਸਾਹਿਬ ਕੀ ਕਰਦੇ ਨੇ ਨਾਰਮਲੀ, ਜਿਹੜੇ ਕੋਈ ਵੱਡੇ ਮਾਮਲੇ ਹੁੰਦੇ ਨੇ ਉਹ ਤੋਂ ਰਿਪੋਰਟ ਮੰਗ ਲੈਂਦੇ ਨੇ, ਜਾਂ ਡੀਜੀਪੀ ਤੋਂ, ਜਾਂ ਵੈਸੇ ਤਾਂ ਬਾਇਆ ਚੀਫ ਸੈਕਟਰੀ ਉਹ ਮੰਗਦੇ ਨੇ ਕਿ ਜਾਂ ਚੀਫ ਮਿਨਿਸਟਰ ਕਿ ਆਹ ਮੈਨੂੰ ਇਹਦੀ ਰਿਪੋਰਟ ਦਿਓ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਉਹ ਤਾਂ ਰਾਜ ਭਵਨ 'ਚ ਬੈਠ ਕੇ ਮੰਗੀ ਜਾ ਸਕਦੀ ਹੁੰਦੀ ਹੈ ਰਿਪੋਰਟ ਤਾਂ, ਤੇ ਨਾਰਮਲੀ ਉਹ ਰਿਪੋਰਟ ਵੀ ਮੰਗਦੇ ਤਾਂ ਤਾਂ ਹੀ ਨੇ ਕਿ ਜੇਕਰ ਕੋਈ ਜਾ ਕੇ ਅਪੀਲ ਕਰਦਾ। ਜੇ ਕੋਈ ਬਹੁਤ ਬੜੇ ਘਟਨਾਕ੍ਰਮ ਵਾਪਰ ਜਾਂਦਾ ਵੀ ਇਹਦੇ ਨਾਲ ਲਾਅ ਐਂਡ ਆਰਡਰ the situation ਬਿਲਕੁਲ ਖਰਾਬ ਹੋ ਗਈ, ਬਾਕੀ ਹੋ ਗਿਆ, ਫਿਰ ਕਿਉਂਕਿ ਇਹਨਾਂ ਨੇ ਵੀ ਗਵਰਨਮੈਂਟ ਆਫ ਇੰਡੀਆ ਨੂੰ ਇੱਕ ਰਿਪੋਰਟ ਭੇਜਣੀ ਹੁੰਦੀ ਹੈ ਲਾਅ ਐਂਡ ਆਰਡਰ ਸਿਚੁਏਸ਼ਨ ਤੇ, ਤਾਂ ਇਹ ਆਫੀਸ਼ੀਅਲੀ ਮੰਗ ਵੀ ਲੈਂਦੇ ਨੇ ਇਹੋ ਜਿਹੇ ਸਾਰੇ ਮਾਮਲੇ। ਪਰ ਜਿਹੜਾ ਇਹ ਤਰੀਕਾ ਕਿ ਮੈਂ ਉੱਥੇ ਜਾ ਕੇ ਦੇਖਦਾ, ਉੱਥੇ ਅਧਿਕਾਰੀਆਂ ਨੂੰ ਬੁਲਾ ਕੇ ਆਪ ਡਾਇਰੈਕਟ ਸੁਪਰਵਾਈਜ਼ ਕਰੂੰਗਾ, ਡਾਇਰੈਕਟ ਸੁਪਰਵਾਈਜ਼ ਗਵਰਨਰ ਕਿਵੇਂ ਕਰ ਸਕਦੇ ਨੇ ਕਿਸੇ ਵੀ ਕੇਸ ਨੂੰ, ਕਿਸੇ ਦੀ ਜਾਂਚ ਨੂੰ, ਕਿ ਮੈਂ ਸੁਪਰਵਾਈਜ਼ ਕਰੂੰਗਾ? ਔਰ ਈਵਨ ਡਾਇਰੈਕਟ ਤਾਂ ਜੇ ਚੀਫ ਮਿਨਿਸਟਰ ਕਹੇ ਕਿ ਮੈਂ ਸੁਪਰਵਾਈਜ਼ ਕਰੂੰਗਾ, ਉਹ ਵੀ ਕਿਵੇਂ ਕਰੇਗਾ? ਕੀ ਕਿਉਂ ਜਾਂਚ ਅਧਿਕਾਰੀ ਨੇ? ਇਹ ਕੋਈ ਕੋਰਟ ਹੈ ਜਿਹੜੀ ਕੋਰਟ ਇਹ ਕਹੂਗੀ?
ਤੁਹਾਨੂੰ ਯਾਦ ਹਮੀਰ ਸਿੰਘ ਜੀ, ਤੁਹਾਨੂੰ ਯਾਦ ਹੋਣਾ ਕੈਪਟਨ ਅਮਰਿੰਦਰ ਸਿੰਘ ਦੀ ਰਜੀਮ 'ਚ ਇੱਕ ਵਾਰੀ ਤਤਕਾਲੀ ਗਵਰਨਰ ਨੇ ਸੱਦ ਲਏ ਸੀਗੇ ਚੀਫ ਸੈਕਟਰੀ ਔਰ ਡੀਜੀਪੀ, ਤੇ ਕੈਪਟਨ ਅਮਰਿੰਦਰ ਸਿੰਘ ਨੇ ਬੜਾ ਸਖਤ ਪ੍ਰਤੀਕਰਮ ਦਿੱਤਾ ਸੀ ਕਿ ਮੈਨੂੰ ਪੁੱਛੋ, ਜੋ ਸਰਕਾਰ ਦੇ ਵਿੱਚ ਜ਼ਿੰਮੇਵਾਰੀ ਮੇਰੀ ਹੈ, ਇਹ ਮੇਰੇ ਥੱਲੇ ਨੇ, ਤੁਸੀਂ ਕਿਵੇਂ ਕਰ ਸਕਦੇ ਹੋ? ਮੈਨੂੰ ਲੱਗਦਾ ਜਿਹੜੇ ਇਹ ਬਨਵਾਰੀ ਲਾਲ ਪੁਰੋਹਿਤ ਇਹਨਾਂ ਸੋਚਿਆ ਵੀ ਮੁੱਖ ਮੰਤਰੀ ਤਾਂ ਆਏ ਹੀ ਨਹੀਂ ਤੇ ਕਿਉਂ ਨਾ ਮੈਂ ਉਹ ਭੂਮਿਕਾ ਦੇ ਵਿੱਚ ਆਵਾਂ। ਤੁਹਾਨੂੰ ਲੱਗਦਾ ਇਹ ਟਕਰਾਅ ਵੀ ਦੋਵਾਂ 'ਚ ਹੋਊਗਾ? ਕੈਪਟਨ ਅਮਰਿੰਦਰ ਤਾਂ ਖੜੇ ਹੋ ਗਏ ਸੀ, ਮੁੱਖ ਮੰਤਰੀ ਵੀ ਇਹ ਤੇ ਰਿਐਕਟ ਕਰਨਗੇ?
ਨਹੀਂ, ਮੈਨੂੰ ਨਹੀਂ ਲੱਗਦਾ ਮੁੱਖ ਮੰਤਰੀ ਕਰਨਗੇ। ਬੜੇ ਦੇਰ ਦੇ ਚੁੱਪੇ ਨੇ ਮੁੱਖ ਮੰਤਰੀ, ਹੁਣ ਕਿਤੇ ਬਾਹਲਾ ਉਹਨਾਂ ਨੂੰ ਲੱਗ ਗਿਆ ਪਤਾ ਵੀ ਇਹਨਾਂ ਨਾਲ ਗੱਲਬਾਤ ਦਾ ਨਹੀਂ, ਆਪਾਂ ਆਪਣਾ ਕੰਮ ਕਰੀ ਜਾਂਦੇ ਆ, ਕਾਹਦੇ ਲਈ ਪੰਗੇਬਾਜ਼ੀ 'ਚ ਪੈਣਾ। ਪਹਿਲਾਂ ਮੁੱਖ ਮੰਤਰੀ ਕਰਦੇ ਸੀ ਹਰ ਗੱਲ ਤੇ ਰਿਐਕਟ, ਚਿੱਠੀ ਪੱਥਰਾਂ ਰਾਹੀਂ ਵੀ ਕਰਨ ਲੱਗ ਗਏ ਸੀ, ਜ਼ੁਬਾਨੀ ਪ੍ਰੈਸ ਕਾਨਫਰੰਸਾਂ ਰਾਹੀਂ ਵੀ ਕਰਨ ਲੱਗ ਗਏ ਸੀਗੇ। ਮੈਨੂੰ ਲੱਗਦਾ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ, ਉਹਨਾਂ ਨੂੰ ਥੋੜਾ ਬਹੁਤ ਨੁਕਸਾਨ ਹੀ ਹੋਇਆ। ਜਿੱਥੇ ਵੀ ਵਿਰੋਧੀ ਧਿਰ ਦੀਆਂ ਸਰਕਾਰਾਂ ਨੇ, ਉੱਥੇ ਜਦੋਂ ਗਵਰਨਰ ਕੋਈ ਇੰਟਰਵੈਂਸ਼ਨ ਕਰਦੇ ਨੇ ਤੇ ਉਦੋਂ ਨਾਰਮਲੀ ਸਰਕਾਰ ਖੜ ਜਾਂਦੀ ਹੈ ਗਵਰਨਰ ਦੇ ਨਾਲ ਤੇ ਦੂਜਿਆਂ ਦੀ ਸੁਣਵਾਈ ਓਡੀ ਨਹੀਂ ਹੁੰਦੀ। ਔਰ ਇਹ ਗੱਲ ਕਦੇ ਨਹੀਂ ਕੀਤੀ ਚੀਫ ਮਿਨਿਸਟਰ ਨੇ ਕਿ ਉਦੋਂ ਜਦੋਂ ਬਹੁਤ ਜ਼ਿਆਦਾ ਹਾਰਡ ਵੀ ਮਾਹੌਲ ਸੀ, ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਗਵਰਨਰ ਨੂੰ ਰਿਮੂਵ ਕਰੋ, ਜਿਵੇਂ ਕਰਨਾਟਕ ਕੇਰਲਾ ਕਰਦਾ, ਜਿਵੇਂ ਡਿਮਾਂਡ ਕਰਨ ਇਹ ਪੱਛਮੀ ਬੰਗਾਲ ਵਾਲੇ ਕਰਦੇ ਸੀ। ਇਹ ਜਿਹੜੇ ਇਹ ਤਾਂ ਉੱਥੇ ਕਹਿ ਰਹੇ ਸੀ ਨਾ ਵੀ ਇਹ ਗਵਰਨਰ ਨਹੀਂ ਆ ਸਾਡੇ ਨਾਲ ਚੱਲ ਸਕਦੇ ਤੇ ਇਹਨਾਂ ਨੂੰ ਰਿਮੂਵ ਕਰਨਾ ਚਾਹੀਦਾ, ਵਾਪਸ ਹੋਰ ਗਵਰਨਰ ਬਣਾਓ। ਔਰ ਈਵਨ ਲੋਕ ਕੋਟ ਕਰਦੇ ਸੀ ਕਿ ਸਰਕਾਰੀਆ ਕਮਿਸ਼ਨ ਦੀ ਰਿਕਮੈਂਡੇਸ਼ਨ ਹੈ ਕਿ ਗਵਰਨਰ ਚੀਫ ਮਿਨਿਸਟਰ ਦੀ ਇੱਛਾ ਮੁਤਾਬਕ ਉਹਦੀ ਰਾਏ ਨਾਲ ਹੀ ਲੱਗਣੇ ਚਾਹੀਦੇ ਨੇ, ਨਹੀਂ ਤਾਂ ਫਿਰ ਇੱਕ ਕੋਈ ਟੀਮ ਕੋਈ ਸਿਸਟਮ ਨਹੀਂ ਬਣਦਾ, ਨਹੀਂ ਫਿਰ ਉਹ ਕੰਟਰਾਡਿਕਸ਼ਨ ਦੇ ਵਿੱਚ ਮਾਮਲੇ ਵਿਗੜ ਜਾਂਦੇ ਨੇ, ਹੱਲ ਨਹੀਂ ਹੁੰਦੇ। ਇਸੇ ਕਰਕੇ ਹੁਣ ਜਿਹੜੇ ਇਹ ਮਾਮਲੇ ਨੇ, ਜੇ ਗਵਰਨਰ ਸਾਹਿਬ ਡਾਇਰੈਕਟ ਉਸ ਪੱਧਰ ਦੇ ਉੱਤੇ ਪ੍ਰੈਕਟੀਕਲੀ ਇੰਟਰਵੀਨ ਕਰਦੇ ਨੇ, ਤੇ ਇੱਕ ਗੱਲ ਤਾਂ ਫਿਰ ਵੀ ਬਣਦੀ ਹੈ। ਇਹ ਸਵਾਲ ਤਾਂ ਦੇਖੋ ਚੀਫ ਮਿਨਿਸਟਰ ਜਾਂ ਬਾਕੀਆਂ ਤੇ ਵੀ ਉੱਠਦਾ ਹੀ ਹੈ ਕਿ ਲਾਅ ਐਂਡ ਆਰਡਰ the situation ਜਿਹੜੀ ਹੈ, ਲੋਕ ਇਹਨੂੰ ਨੀਝ ਨਾਲ ਦੇਖ ਰਹੇ ਨੇ ਔਰ ਇਹ ਚ ਵਿਗਾੜ ਆ ਰਿਹਾ, ਤੁਸੀਂ ਕੁਝ ਬੋਲ ਨਹੀਂ ਰਹੇ।
ਹਾਂ।
ਜੇ ਮਾੜਾ ਮੋਟਾ ਕਦੇ ਬੋਲਦੇ ਹੋ, ਕਦੇ ਨਸ਼ਿਆਂ ਤੇ ਆ ਗਿਆ, ਇੱਕਦਮ ਛਪ ਗਿਆ ਕਿ ਆਹ 14 ਦੇਖੋ ਇੰਨੇ ਦਿਨਾਂ ਚ ਆਹ ਹੋ ਗਿਆ, ਉਦੋਂ ਤੁਸੀਂ ਪੁਲਿਸ ਨੂੰ ਕਹਿੰਦੇ ਹੋ ਬਦਲਾਅ, ਵੱਡੇ ਪੱਧਰ ਤੇ ਟ੍ਰਾਂਸਫਰਾਂ ਕਰ ਦਿਓ। ਉਦੋਂ ਬਾਅਦ ਫੇਰ ਉਹਨਾਂ ਨੂੰ ਲੱਗਦਾ ਕਿ ਇਹ ਤਾਂ ਜੀ ਉਲਟਾ ਹੀ ਪੈ ਗਿਆ ਕੰਮ, ਵੀ ਇਹਦਾ ਮਤਲਬ ਐਡਾ ਨਸ਼ਾ 10,000 ਪੁਲਿਸ ਵਾਲੇ ਨੂੰ ਹੇਠਲੇ ਪੱਧਰ ਤੇ ਟ੍ਰਾਂਸਫਰ ਕਰ ਦਿਓ। ਫਿਰ ਡੀਜੀਪੀ ਜਾ ਕੇ ਡਿਫੈਂਡ ਕਰਦੇ ਨੇ ਕਿ ਨਹੀਂ, ਇਹ ਇਹਦੇ ਕਰਕੇ ਨਹੀਂ ਬਦਲੇਗੀ। ਮੁੜ ਕੇ ਚੀਫ ਮਿਨਿਸਟਰ ਕੁਝ ਨਹੀਂ ਕਹਿ ਰਹੇ, ਮੁੜ ਕੇ ਚੀਫ ਮਿਨਿਸਟਰ, ਫਿਰ ਡੀਜੀਪੀ ਠੀਕ ਨੇ ਜਾਂ ਤੁਸੀਂ ਪਹਿਲਾਂ ਠੀਕ ਸੀਗੇ ਜਦੋਂ ਕਹਿ ਰਹੇ ਸੀ ਮੈਂ ਤਾਂ ਇੰਨੇ ਬਦਲ ਰਿਹਾ, ਦੇਖ ਰਿਹਾ ਜਿਹੜਾ ਵੀ ਅੰਦਰ ਹੋਣਗੇ, ਜਿਹੜੀਆਂ ਕਾਲੀਆਂ ਭੇਡਾਂ ਹੋਣਗੀਆਂ ਉਹਨਾਂ ਨੂੰ ਅਸੀਂ ਛੱਡਾਂਗੇ ਨਹੀਂ। ਉਹਦੀ ਸ਼ਨਾਖਤ ਫਿਰ ਕਿੱਥੇ ਹੈ, ਫਿਰ ਕੌਣ ਹੈ, ਕੀ ਹੈ, ਕਦੇ ਕੀਤੀ। ਇਸੇ ਤਰ੍ਹਾਂ ਇਹ ਮਾਮਲੇ ਨੇ। ਹੁਣ ਸਪੋਜ਼ ਕਰੋ ਪੁਲਿਸ ਨੇ ਇਹ ਕਿਹਾ ਇੱਕ ਮੁੱਢਲੇ ਜਾਂਚ ਦੇ ਵਿੱਚ ਕਿ ਸਡਨ ਪ੍ਰੋਵੋਕੇਸ਼ਨ ਦਾ ਮਾਮਲਾ ਹੈ, ਇਹ ਕੋਈ ਸਾਜ਼ਿਸ਼ ਜਾਂ ਕੋਈ ਪਲਾਨ ਕਰਕੇ ਕੀਤਾ ਗਿਆ ਅਟੈਕ ਨਹੀਂ ਹੈ। ਪੁਲਿਸ ਦਾ ਜਿਹੜਾ ਵਰਜਨ ਆਇਆ ਫਿਲਹਾਲ ਉਹ ਆਇਆ, ਤੇ ਸਡਨ ਪ੍ਰੋਵੋਕੇਸ਼ਨ ਦੇ ਵਿੱਚ ਇਹ ਮਾਮਲਾ ਹੈ ਕਿ ਇਹ ਜਿਹੜੇ ਸੱਜਣ ਜਿਨ੍ਹਾਂ ਤੇ ਅਟੈਕ ਹੋਇਆ, ਇਹ ਮਤਲਬ ਇਹੋ ਜਿਹੀ ਭਾਸ਼ਾ 'ਚ ਇਹਨਾਂ ਨੇ ਬਿਆਨਬਾਜ਼ੀ ਕੀਤੀ ਹੈ ਜਾਂ ਟਵੀਟ ਕੀਤੇ ਨੇ ਜਾਂ ਜੋ ਵੀ ਗੱਲ ਸਾਹਮਣੇ ਆਈ ਹੈ ਜਿਹੜੀ ਪ੍ਰਵੋਕ ਕਰਦੀ ਹੈ, ਦੂਜੇ ਬੰਦਿਆਂ ਨੂੰ ਉਤਸ਼ਾਹਤ ਕਰਦੀ ਹੈ ਕੁਝ ਨਾ ਕੁਝ ਕਹਿਣ ਲਈ, ਕਰਨ ਲਈ ਵੱਖ-ਵੱਖ ਮਾਮਲਿਆਂ ਦੇ ਵਿੱਚ। ਇਹ ਗੱਲਾਂ ਇਸ ਤੋਂ ਪਹਿਲਾਂ ਸਾਹਮਣੇ ਆਈਆਂ ਵੀ ਨੇ। ਕਈ ਇਹੋ ਜਿਹੇ ਆਗੂਆਂ ਨੇ ਇਸ ਕੰਮ ਲਈ ਇਹ ਵੀ ਸਾਬਤ ਹੋਇਆ ਕਈਆਂ ਦੇ ਤਾਂ ਕਿ ਆਪਣੇ ਆਪ ਹੀ ਆਪਣੇ ਤੇ ਅਟੈਕ ਕਰਾ ਲਿਆ ਸੀ। ਬਾਅਦ ਦੇ ਵਿੱਚ ਜਾਂਚ ਹੋਈ, ਰੌਲਾ ਇਹ ਸੀ ਕਿ ਦਰਖਾਸਤਾਂ ਦੇ ਰਹੇ ਸੀ ਕਿ ਸਾਨੂੰ ਇੰਨੀ ਸਿਕਿਉਰਿਟੀ ਦਿਓ, ਉਦੋਂ ਉਹ ਮਿਲ ਨਹੀਂ ਸੀ ਰਹੀ, ਤਾਂ ਨਾ ਮਿਲਣ ਕਰਕੇ ਹੀ ਅਟੈਕ ਕਰਾ ਲਿਆ, ਉਹ ਅਟੈਕ ਜਾਲੀ ਨਿਕਲੇ। ਤੇ ਫਿਰ ਇਹ ਜਿਹੜੇ ਜਦੋਂ ਇਹੋ ਜਿਹੇ ਫੈਸਲੇ ਕਰਦੇ ਨੇ, ਇਹੋ ਜਿਹੇ ਬਿਆਨ ਆਉਂਦੇ ਨੇ, ਵੈਸੇ ਤਾਂ ਫਰੀਡਮ ਆਫ ਐਕਸਪ੍ਰੈਸ਼ਨ ਹੈ, ਪਰ ਫਰੀਡਮ ਆਫ ਐਕਸਪ੍ਰੈਸ਼ਨ ਦੇ ਵਿੱਚ ਇੱਕ ਕਲੌਜ ਦੂਜੀ ਹੈ ਜਿਹੜੇ ਲਗਾਤਾਰ ਸੁਪਰੀਮ ਕੋਰਟ ਕਹਿ ਚੁੱਕੀ ਹੈ ਪੁਲਿਸ ਨੂੰ ਡਾਇਰੈਕਟ ਪੋਲੀਟੀਕਲ ਹਾਇਰਾਰਕੀ ਤੋਂ ਬਿਨਾਂ ਕਿ ਜੇ ਉਹ ਹੇਟ ਸਪੀਚ ਹੈ ਕਿਸੇ ਦੂਜੇ ਧਰਮ ਦੇ ਲੋਕਾਂ ਦੇ ਖਿਲਾਫ, ਕਿਸੇ ਜਾਤੀ ਦੇ ਖਿਲਾਫ ਕੋਈ ਮਤਲਬ ਪੋਲਰਾਈਜੇਸ਼ਨ ਕਰਦੀ ਹੈ, ਨਫ਼ਰਤ ਫੈਲਾਉਂਦੀ ਹੈ, ਤਾਂ ਤੁਹਾਨੂੰ ਮੁਕੱਦਮਾ ਤੁਰੰਤ ਜਾਰੀ ਕਰਨਾ ਚਾਹੀਦਾ ਹੈ, ਮਤਲਬ ਦਰਜ ਕਰਨਾ ਚਾਹੀਦਾ ਇਹੋ ਜਿਹੇ ਬੰਦਿਆਂ ਦੇ ਖਿਲਾਫ। ਹੁਣ ਜੇ ਪੁਲਿਸ ਕਹਿੰਦੀ ਹੈ ਕਿ ਉਹ ਪ੍ਰਵੋਕੇਟਿਵ ਬਿਆਨ ਨੇ, ਜੇ ਪੁਲਿਸ ਕਹਿੰਦੀ ਹੈ ਕਿ ਉਹ ਹੇਟ ਸਪੀਚ ਵਾਲੇ ਇਹੋ ਜਿਹੇ ਕੋਈ ਬਿਆਨ ਨੇ, ਤਾਂ ਇਹ ਇਹਤਿਆਤ ਦੇ ਤੌਰ ਤੇ ਕੋਈ ਹੋਰ ਕਾਨੂੰਨ ਹੱਥ 'ਚ ਲਵੇ, ਤੁਸੀਂ ਕੀ ਕਾਰਵਾਈ ਕੀਤੀ ਇਹ ਤੋਂ ਪਹਿਲਾਂ? ਬੁਲਾ ਕੇ ਘੱਟੋ ਘੱਟ ਚੇਤਾਵਨੀ ਦਿਓ, ਜੇ ਕੋਈ ਕ੍ਰਾਈਮ ਆ ਉਹਨੂੰ ਵਿਡਰਾ ਕਰਨ ਲਈ ਕਹੋ, ਜੇ ਬਿਆਨ ਜੇ ਤੁਸੀਂ ਉਦੋਂ ਅੱਗੇ ਨਹੀਂ ਜਾਣਾ, ਨਹੀਂ ਤਾਂ ਫਿਰ ਪਰਚਾ ਦਰਜ ਕਰੋ, ਪਰਚਾ ਦਰਜ ਕਰਕੇ ਇਹ ਕਰੋ ਕਿ ਨਹੀਂ ਚੀਜ਼ਾਂ ਕਰਨੀਆਂ। ਇਹ ਜਿਹੜੀ ਇੱਕ ਕਾਰਗੁਜ਼ਾਰੀ ਹੈ, ਇਹ ਇਕੱਲੀ ਪੁਲਿਸ ਦਾ ਸਵਾਲ ਨਹੀਂ, ਇਹ ਪੋਲੀਟੀਕਲ ਲੀਡਰਸ਼ਿਪ ਤੇ ਵੀ ਆਉਂਦੀ ਹੈ ਓਨਸ ਦਾ। ਸਾਡੇ ਚੀਫ ਮਿਨਿਸਟਰ ਕਿਉਂਕਿ ਹੋਮ ਮਿਨਿਸਟਰ ਵੀ ਨੇ, ਜਦੋਂ ਦੂਜੀਆਂ ਪਾਰਟੀਆਂ ਦੀਆਂ ਸਰਕਾਰਾਂ ਆਈਆਂ, ਇਹੀ ਗੱਲ ਅਕਾਲੀ ਕਹਿੰਦੇ ਨੇ, ਜਦੋਂ ਕਹਿੰਦੇ ਨੇ ਵੀ ਬਹਿਬਲ ਮਾਮਲਾ ਬਾਕੀ ਹੈ, ਸੁਖਬੀਰ ਸਿੰਘ ਬਾਦਲ ਦੋਸ਼ੀ ਨੇ, ਬੀਇੰਗ ਏ ਗ੍ਰਹਿ ਮੰਤਰੀ, ਗ੍ਰਹਿ ਮੰਤਰੀ ਤੋਂ ਬਿਨਾਂ ਪੁਲਿਸ ਕਹਿੰਦੇ ਪੱਤਾ ਵੀ ਨਹੀਂ ਪੁਲਿਸ ਦਾ ਹਿੱਲਦਾ, ਫਿਰ ਤੁਹਾਡੇ ਤੇ ਵੀ ਉਹੀ ਆਉਂਦੀ ਹੈ ਗੱਲ। ਤੁਸੀਂ ਵੀ ਤਾਂ ਇਹ ਕਰੋਗੇ ਜੇ ਗ੍ਰਹਿ ਮੰਤਰੀ ਬਿਲਕੁਲ ਹੀ ਭਾਵੇਂ ਡਾਇਰੈਕਟ ਡੇ ਟੂ ਡੇ ਦੇ ਮਾਮਲੇ 'ਚ ਗ੍ਰਹਿ ਮੰਤਰੀ ਦਾ ਰੋਲ ਹੋਵੇ ਨਾ ਹੋਵੇ, ਪਰ ਇੱਕ ਮੋਰਲੀ ਤਾਂ ਤੁਹਾਡਾ ਰੋਲ ਹੈ ਨਾ, ਇਖਲਾਕੀ ਦਾ ਉੱਤੇ ਤਾਂ ਤੁਹਾਡੇ ਅੰਡਰ ਹੈ, ਤੁਹਾਨੂੰ ਇਹ ਗੱਲ ਕਰਨੀ ਉਹ ਪਊਗੀ ਕਿ ਜੇ ਨਹੀਂ ਤੁਹਾਡੀ ਟੀਮ ਕੰਮ ਕਰ ਰਹੀ, ਤੁਹਾਡਾ ਡਿਪਾਰਟਮੈਂਟ ਕੰਮ ਕਰ ਰਿਹਾ ਉਸ ਰੂਪ 'ਚ ਜਿਵੇਂ ਤੁਸੀਂ ਚਾਹੁੰਦੇ ਹੋ, ਤਾਂ ਤੁਹਾਨੂੰ ਇਖਲਾਕੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਸੰਬੰਧਿਤ ਅਫਸਰ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਹੈ ਉਹਦੇ ਕ੍ਰਾਈਮ, ਉਹਦੀ ਲਾਪਰਵਾਹੀ ਦੀ, ਤੇ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਕੋਈ। ਜੇ ਸਭ ਕੁਝ ਹੀ ਠੀਕ ਹੈ, ਆਹ ਵੀ ਠੀਕ ਹੈ, ਉਹ ਵੀ ਠੀਕ ਹੈ, ਤਾਂ ਫਿਰ ਕੌਣ ਕਹੇਗਾ? ਇਹ ਗੱਲ ਮੇਰੇ ਖਿਆਲ ਨਾਲ ਸੋਚਣ ਵਿਚਾਰਨ ਵਾਲੀ ਹੈ। ਇਹਨਾਂ ਗੱਲਾਂ ਤੋਂ ਹੀ ਲੋਕਾਂ ਦਾ ਮਨ ਬਣਦਾ, ਲੋਕਾਂ ਦਾ ਵਿਚਾਰ ਬਣਦਾ ਕਿ ਸਰਕਾਰ ਕਿੰਨੀ ਕੁ ਸਹੀ ਚੱਲਦੀ ਹੈ, ਕਿੰਨੀ ਕੁ ਨਹੀਂ ਚੱਲਦੀ।
ਇਹਦੇ 'ਚ ਇੱਕ ਹੋਰ ਜਿਹੜੀ ਮੈਂ ਦੇਖ ਰਿਹਾ ਰਿਪੋਰਟ ਪੁਲਿਸ ਸੋਰਸਸ ਤਰ੍ਹਾਂ ਹੀ ਹੋਈ ਹੈ ਕਿ ਜਦੋਂ ਇਹਨਾਂ ਨਿਹੰਗ ਸਿੰਘਾਂ ਨੇ ਇਹ ਹਮਲਾ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਬਹੁਤ ਸਾਰੀਆਂ ਕਾਲਸ ਕੀਤੀਆਂ ਨੇ ਆਪਣੇ ਜਾਣਨ ਵਾਲਿਆਂ ਨੂੰ, ਲੋਕਾਂ ਨੂੰ, ਜਿਨ੍ਹਾਂ ਤੋਂ ਇਹਨਾਂ ਨੇ ਪੁੱਛਿਆ ਕਿ ਸਾਨੂੰ ਤੁਸੀਂ ਪਨਾਹ ਦੇ ਦਿਓ ਜਾਂ ਸਾਨੂੰ ਪੈਸੇ ਦੀ ਲੋੜ ਆ, ਅਸੀਂ ਆਹ ਕੰਮ ਕਰਤਾ ਹੈ, ਲੇਕਿਨ ਕਿਸੇ ਨੇ ਵੀ ਇਹਨਾਂ ਨੂੰ ਸਪੋਰਟ ਨਹੀਂ ਕੀਤਾ। ਪੁਲਿਸ ਦੀਆਂ ਜਿਹੜੀਆਂ ਖਬਰਾਂ ਨੇ ਉੱਥੋਂ ਇਹ ਨਿਕਲ ਰਹੀ ਹੈ ਗੱਲ ਕਿ ਇਸ ਤੋਂ ਬਾਅਦ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਲੋਕ ਸਾਨੂੰ ਸਮਰਥਨ ਦੇਣ ਇਸ ਮਾਮਲੇ 'ਚ। ਤੁਹਾਡੀ ਗੱਲ ਠੀਕ ਹੈ, ਮੈਂ ਦੇਖ ਰਿਹਾ ਸੀ ਕੱਲ ਬਿਕਰਮਜੀਤ ਸਿੰਘ ਸਾਹਨੀ ਦਾ ਇੱਕ ਟਵੀਟ ਸੀਗਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਰਨੀਆਂ ਨੇ, ਇਹ ਵੀ ਜਿਹੜੀ ਹੇਟਰਡ ਸਪੀਚ ਹੁੰਦੀ ਆ, ਹੇਟ ਸਪੀਚ ਦੇ ਦਾਇਰੇ ਦੇ ਵਿੱਚ ਆਉਂਦੀਆਂ ਨੇ ਚੀਜ਼ਾਂ, ਫਿਰ ਤਾਂ ਹੀ ਤਾਂ ਸੁਸਾਇਟੀ ਦੇ ਵਿੱਚ ਇਹ ਭੜਕਾਹਟ ਵੀ ਪੈਦਾ ਹੁੰਦੀ ਆ। ਜ਼ਿੰਮੇਵਾਰੀ ਲੈਣੀ ਚਾਹੀਦੀ ਆ ਸਿਆਸਤਦਾਨਾਂ ਨੂੰ। ਪਰ ਇੱਕ ਚੀਜ਼ ਹਮੀਰ ਸਿੰਘ ਜੀ, ਜਿਹੜੇ ਇਹਨਾਂ ਰਿਸ਼ਤਿਆਂ ਦੇ ਵਿੱਚ ਆਮ ਤੌਰ ਤੇ ਗੱਲ ਮੰਨੀ ਜਾਂਦੀ ਹੈ ਗਵਰਨਰ, ਕਿਉਂਕਿ ਆਪਾਂ ਗਵਰਨਰ ਦਾ ਮਾਮਲਾ ਲਿਆ ਸੀਗਾ, ਗਵਰਨਰ ਤੇ ਮੁੱਖ ਮੰਤਰੀ ਦੇ ਵਿੱਚ ਕਾਫੀ ਰੌਲਾ ਰਿਹਾ। ਉਹਨਾਂ ਰੌਲਿਆਂ ਦੇ ਵਿੱਚ ਤਿੰਨ ਬਿੱਲ ਫਸੇ ਰਹੇ। ਇੱਕ ਤਾਂ ਬਿੱਲ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜੁੜਿਆ ਹੋਇਆ ਗੁਰਬਾਣੀ ਪ੍ਰਸਾਰ ਨੂੰ ਲੈ ਕੇ, ਔਰ ਉਹ ਤਾਂ ਗੁਰਦੁਆਰਾ ਐਕਟ ਵਿੱਚ ਹੀ ਸੋਧ ਕਰਤੀ ਸੀ ਇਹਨਾਂ ਨੇ ਜਾਂ ਉਹਦੇ ਵਿੱਚ ਵਾਧਾ ਕਰ ਦਿੱਤਾ ਸੀ, ਇੱਕ ਮੱਦ ਜੋੜਤੀ ਸੀ। ਤੇ ਦੂਜਾ ਮਾਮਲਾ ਸੀ ਕਿ ਯੂਨੀਵਰਸਿਟੀਜ਼ ਦੇ ਜਿਹੜੇ ਵੀਸੀ ਨੇ, ਜਿਹੜੇ ਚਾਂਸਲਰ ਨੇ, ਉਹ ਗਵਰਨਰ ਨਹੀਂ ਹੁਣ ਹੋਊਗਾ ਜੀ, ਮੁੱਖ ਮੰਤਰੀ ਹੋਊਗਾ ਜਾਂ ਕੋਈ ਲਾ ਸਕਦੀ ਹੈ ਸਰਕਾਰ ਉਹਦੀ ਜਗ੍ਹਾ ਦੇ ਉੱਤੇ। ਤੇ ਤੀਜਾ ਬਿੱਲ ਡੀਜੀਪੀ ਨਾਲ ਜੁੜਿਆ ਸੀ, ਉਹਦੇ ਵਿੱਚ ਸ਼ਾਇਦ ਟੈਕਨੀਕਲਟੀਜ਼ ਹੋਣਗੀਆਂ। ਇਹ ਤਿੰਨੇ ਬਿੱਲਾਂ ਦਾ ਵੀ ਕੋਈ ਥਹੁ ਪਤਾ ਨਹੀਂ ਲੱਗਿਆ, ਕਾਨੂੰਨ ਬਣੇ ਹੀ ਨਹੀਂ ਜੀ। ਕੀ ਕਹਿੰਦੇ ਹੋ?
ਨਹੀਂ, ਵੈਸੇ ਤਾਂ ਇਹ ਗਵਰਨਰ ਨੇ ਵੀ ਇਹ ਆਈ ਸੀ ਇੱਕ ਵਾਰ ਸੂਚਨਾ ਕਿ ਗਵਰਨਰ ਨੇ ਭੇਜਤੇ ਨੇ ਪ੍ਰੈਜ਼ੀਡੈਂਟ ਨੂੰ ਕਿ ਤੁਸੀਂ ਦੇਖੋ ਇਹਦਾ ਕੀ ਕਰਨਾ ਕੀ ਨਹੀਂ ਕਰਨਾ।
ਜੀ?
ਉਹ ਪੈਂਡਿੰਗ ਪਏ ਨੇ, ਪਏ ਰਹਿਣਗੇ ਸਾਲਾਂ ਬੱਧੀ, ਤੇ ਮੁੜ ਕੇ ਸਰਕਾਰ ਨੇ ਵੀ ਕਦੇ ਉਜਰ ਨਹੀਂ ਕੀਤਾ ਕਿ ਉਹ ਸਾਡੇ ਬਿੱਲ ਕਿੱਥੇ ਗਏ, ਕੀ ਹੋਇਆ ਉਹਨਾਂ ਦਾ। ਇੱਕ ਵਾਰ ਸੀ ਹਾਈਪ ਕ੍ਰੀਏਟ ਹੋਈ ਤੇ ਮੁੜ ਕੇ ਬੰਦ ਹੋ ਗਈ। ਅਜੇ ਵੀ ਇਹ ਸਾਰੇ ਮਾਮਲਿਆਂ ਦੇ ਬਾਵਜੂਦ ਭਾਵੇਂ ਟਿਕਟ ਆਏ, ਚੀਫ ਮਿਨਿਸਟਰ ਤੇ ਗਵਰਨਰ ਦੇ ਵਿੱਚ ਕੋਈ ਬਹੁਤ ਜ਼ਿਆਦਾ ਬਿਆਨਬਾਜ਼ੀ ਉਦੋਂ ਬਾਅਦ ਨਹੀਂ ਹੋਈ। ਖਾਸ ਤੌਰ ਤੇ ਸੁਪਰੀਮ ਕੋਰਟ ਨੇ ਜਦੋਂ ਦਾ ਕਿਹਾ ਵੀ ਹਰ ਗੱਲ ਸਾਡੇ ਕੋਲ ਲੈ ਆਉਂਦੇ ਹੋ, ਮਾੜਾ ਮੋਟਾ ਆਪ ਵੀ ਦੇਖਿਆ ਕਰੋ, ਤੁਸੀਂ ਵੀ ਸੰਵਿਧਾਨਕ ਪੋਸਟਾਂ ਤੇ ਹੈਗੇ ਹੋ, ਤੇ ਸ਼ਾਇਦ ਸਾਰਿਆਂ ਨੂੰ ਲੱਗੇ ਵੀ ਪਹਿਲਾਂ ਜਿਹੜਾ ਹੁਣ ਸੁਪਰੀਮ ਕੋਰਟ ਜਾਊਗਾ ਉਹ ਕੰਮ ਗੜਬੜ ਹੋਏਗੀ। ਕੋਈ ਸਟਰਕਚਰ ਜਿਹੜੇ ਪਾਸ ਇਹੋ ਜਿਹੇ ਹੁੰਦੇ ਨੇ ਉਹਨਾਂ ਦਾ ਅਸਰ ਪੈਂਦਾ ਹੈ ਕਿਤੇ ਨਾ ਕਿਤੇ। ਪਰ ਇਹਦਾ ਮਤਲਬ ਅਜੇ ਸਾਰਾ ਕੁਝ ਚੰਗਾ ਨਹੀਂ ਹੈ, ਮਤਲਬ ਤਾਲਮੇਲ ਅਜੇ ਬਹੁਤ ਜ਼ਿਆਦਾ ਬਿਹਤਰ ਨਹੀਂ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਿਵੇਂ ਹਾਲਾਂਕਿ ਐਟ ਹੋਮ ਤੇ ਪਿਛਲੇ ਦਿਨਾਂ ਦੇ ਵਿੱਚ ਤਾਂ ਜਦੋਂ ਗਏ ਸੀ ਚੀਫ ਮਿਨਿਸਟਰ, ਉੱਥੇ ਗਾਣਾ ਵੀ ਗਾ ਕੇ ਆਏ ਨੇ, ਬੜਾ ਉੱਥੇ ਜਾ ਕੇ ਕਹਿੰਦੇ ਮੈਂ ਗਾਊਂਗਾ ਜੀ, ਗਾਣਾ ਗਾਇਆ, ਬਾਕੀ ਚੀਜ਼ਾਂ ਹੋਈਆਂ, ਕੀ ਓਨੇ ਨਾਲ ਹੀ ਸਰ ਗਿਆ ਜਾਂ ਉਦੋਂ ਬਾਅਦ ਇੱਕ ਕਰਟਸੀ ਹੁੰਦੀ ਹੈ ਨਾਰਮਲੀ ਚੀਫ ਮਿਨਿਸਟਰ ਰੈਗੂਲਰਲੀ, ਮਤਲਬ ਮਹੀਨੇ ਚ ਇੱਕ ਅੱਧੀ ਵਾਰ ਜਾ ਕੇ ਗਵਰਨਰ ਕੋਲ ਜਾ ਆਉਂਦੇ ਨੇ, ਗੱਪਸ਼ਪ ਚਾਹ ਪਾਣੀ ਪੀ ਕੇ ਕੁਛ ਦੱਸਿਆ ਹੁੰਦੇ ਨੇ, ਮੋਟੀਆਂ ਚੀਜ਼ਾਂ ਇੱਕ ਦੂਜੇ ਨਾਲ ਸਾਂਝੀਆਂ ਕਰ ਲੈਂਦੇ ਨੇ। ਉਸ ਲੈਵਲ ਦਾ ਰਾਬਤਾ ਤਾਂ ਨਹੀਂ ਬਣ ਰਿਹਾ ਮੇਰੇ ਖਿਆਲ ਉਸ ਕਿਸੇ ਵੀ ਰੂਪ।
ਗਾਣਾ ਵੀ ਇੰਜ ਲੱਗਦਾ ਸੀ ਜਿਵੇਂ ਹੁਣ ਚੀਫ ਮਿਨਿਸਟਰ ਸਾਹਿਬ ਨੇ ਦੇਰ ਤੋਂ ਰਿਹਰਸਲ ਨਹੀਂ ਕੀਤੀ, ਉਹਨਾਂ ਨੂੰ ਸਮਾਂ ਨਹੀਂ ਮਿਲਿਆ, ਨਹੀਂ ਤੇ ਗੋਭੀ ਦੀ ਇਹ ਕੱਚੀ ਇਹ ਵਪਾਰ ਨੇ, ਉਹ ਤਾਂ ਜਿਹੜਾ ਸਲੀਕੇ 'ਚ ਸੀਗਾ ਜਾਂ ਟਿਊਨ 'ਚ ਸੀਗਾ, ਔਰ ਇੱਥੇ ਰਾਗ ਕੱਚੇ ਪੱਕੇ ਜੇ ਰਹੇ। ਖੈਰ।